ਜਿਸ ਵਕਤ ਨੀਂਹ ਰੱਖ ਕੇ ਬਾਬਾ ਜੀ ਵਾਪਸ ਮੁੜਨ ਲੱਗੇ ਤਾਂ ਅੱਗੋਂ ਕੁਦਰਤੀ ਮੈਂ ਮਿਲ ਗਿਆ ਤੇ ਮੈਨੂੰ ਕਹਿਣ ਲੱਗੇ, ਆ ਚੱਲੀਏ। ਮੈਂ ਨਾਲ ਤੁਰ ਪਿਆ ਤੇ ਮਨ ਵਿੱਚ ਫੁਰਨਾ ਬਣਿਆ ਕਿ ਕੁਦਰਤੀ ਬਾਬਾ ਜੀ ਸਟੇਸ਼ਨ ਦੀ ਨੀਂਹ ਰੱਖਣ ਵਾਸਤੇ ਆਏ ਹਨ ਤੇ ਅੱਜ ਹੀ ਅਸੀਂ ਨੀਂਹ ਰੱਖਣੀ ਹੈ, ਤੂੰ ਵੀ ਬੇਨਤੀ ਕਰ ਦੇ। ਇਸ ਵਿਚਾਰ ਅਨੁਸਾਰ ਮੈਂ ਬੇਨਤੀ ਕੀਤੀ, ਬਾਬਾ ਜੀ, ਦਾਸ ਵੱਲੋਂ ਵੀ ਹੋ ਚੱਲੋ। ਅੱਗੋਂ ਬਾਬਾ ਜੀ ਨੇ ਕਿਹਾ, ਕੀ ਗੱਲ ਹੈ? ਮੈਂ ਕਿਹਾ, ਜੀ ਸਾਡੇ ਵੀ ਦੋ ਇੱਟਾਂ ਰੱਖ ਦਿਓ। ਹਜ਼ੂਰ ਨੇ ਬੇਨਤੀ ਪ੍ਰਵਾਨ ਕੀਤੀ ਤੇ ਖੇਤਾਂ ਦੇ ਵਿੱਚ ਹੀ ਸਿੱਧੇ ਤੁਰ ਪਏ। ਜਿਸ ਵੇਲੇ ਸਟੇਸ਼ਨ ਤੇ ਸਾਡੀ ਜਗ੍ਹਾ ਦੇ ਵਿਚਾਲੇ ਆਏ ਤਾਂ ਬਚਿੰਤ ਸਿੰਘ ਤੇ ਰਾਮ ਸਿੰਘ ਢੱਟਾਂ ਵਾਲਾ ਦੌੜ ਕੇ ਆਏ ਤੇ ਕਿਹਾ, ਬਾਬਾ ਜੀ, ਆਪਾਂ ਤਾਂ ਚੂਹੜਚੱਕ ਪ੍ਰੋਗਰਾਮ ਦਿੱਤਾ ਹੋਇਆ ਹੈ ਤੇ ਪਹਿਲੇ ਹੀ ਬੜੇ ਲੇਟ ਹੋ ਗਏ ਹਾਂ ਤੇ ਹੁਣ ਹੋਰ ਲੇਟ ਹੋ ਰਹੇ ਹਾਂ। ਉੱਥੇ ਸੰਗਤ ਉਡੀਕ ਰਹੀ ਹੋਵੇਗੀ, ਆਪਾਂ ਛੇਤੀ ਜਾਣਾ ਹੈ। ਇਹਨਾਂ ਦੀ ਬੇਨਤੀ ਕਰਨ ਕਰਕੇ ਬਾਬਾ ਜੀ ਮੈਨੂੰ ਕਹਿਣ ਲੱਗੇ, ਚੰਗਾ ਗੁਰਮੁਖ ਸਿਆਂ, ਕੱਲ੍ਹ ਨੂੰ ਤੇਰੇ ਘਰ ਦੀ ਨੀਂਹ ਰੱਖਾਂਗੇ। ਇਹ ਕਹਿ ਕੇ ਬਾਬਾ ਜੀ ਪਿਛਾਂਹ ਮੁੜ ਗਏ ਤੇ ਕਾਰ ਉੱਤੇ ਚੜ੍ਹ ਕੇ ਚੂਹੜਚੱਕ ਪਹੁੰਚੇ। ਮੈਨੂੰ ਮਨ ਵਿੱਚ ਦੁੱਖ ਵੀ ਬੜਾ ਹੋਇਆ, ਪਰ ਇਹ ਵੀ ਖਿਆਲ ਆਇਆ ਕਿ ਅਸੀਂ ਕਿਹੜੀ ਬਿਲਡਿੰਗ ਪਾਉਣੀ ਹੈ ਜਿਸ ਵਾਸਤੇ ਬਾਬਾ ਜੀ ਨੂੰ ਖੇਚਲ ਦੇਣੀ ਹੈ ਤੇ ਹੁਣ ਬਾਬਾ ਜੀ ਐਵੇਂ ਮਗਰੋਂ ਲਾਹ ਗਏ ਹਨ। ਕੱਲ੍ਹ ਨੂੰ ਕਿਹਨੇ ਆਉਣਾ ਹੈ, ਹੁਣ ਆ ਜਾਂਦੇ ਤਾਂ ਠੀਕ ਸੀ, ਨਾਲ ਹੀ ਤੋਪਾ ਭਰਿਆ ਜਾਂਦਾ। ਇਸ ਵਿਚਾਰ ਅਤੇ ਗੁੱਸੇ ਵਿੱਚ ਆਪ ਹੀ ਆ ਕੇ ਨੀਂਹ ਰੱਖ ਦਿੱਤੀ। ਦੂਸਰੇ ਦਿਨ ਸਵੇਰੇ ਹੀ ਬਾਬਾ ਜੀ ਆਪੇ ਹੀ ਹੌਲੀ-ਹੌਲੀ ਟਹਿਲਦੇ ਹੋਏ ਸੇਮ ਦੀ ਪੁਲੀ ਪਰ ਆ ਗਏ। ਮੈਨੂੰ ਤੇਜਾ ਸਿੰਘ ਮਿਸਤਰੀ ਕਹਿਣ ਲੱਗਾ ਕਿ ਬਾਬਾ ਜੀ ਆਪਣੇ ਵੱਲ ਤਾਂ ਨਹੀਂ ਆਉਂਦੇ, ਕਿਉਂਕਿ ਮਿਸਤਰੀ ਨੂੰ ਕੱਲ੍ਹ ਦੀ ਕਹਾਣੀ ਦਾ ਪਤਾ ਸੀ। ਮੈਂ ਅੱਗੋਂ ਕਿਹਾ, ਸਾਡੇ ਗਰੀਬਾਂ ਵੱਲ ਕਿੱਥੇ ਆਉਂਦੇ ਹਨ, ਰਾਮ ਸਿੰਘ ਦੇ ਟਿਊਬਵੈੱਲ ਤੇ ਇਸ਼ਨਾਨ ਕਰਨ ਜਾਂਦੇ ਹੋਣਗੇ। ਅੱਗੋਂ ਮਿਸਤਰੀ ਨੇ ਕਿਹਾ, ਬਾਬਾ ਜੀ ਕੱਲੇ ਹੀ ਹਨ, ਨਾਲ ਸੇਵਾਦਾਰ ਕਛਹਿਰੇ ਪਰਨੇ ਵਾਲਾ ਵੀ ਕੋਈ ਨਹੀਂ ਮਾਲੂਮ ਹੁੰਦਾ। ਇਹ ਗੱਲਾਂ ਕਰਦਿਆਂ ਤੋਂ ਬਾਬਾ ਜੀ ਸਾਡੀ ਜਗ੍ਹਾ ਦੇ ਸਾਹਮਣੇ ਸੜਕ ਪਰ ਆ ਕੇ ਖੜ੍ਹ ਗਏ। ਹੱਥ ਵਿੱਚ ਸਫਾ ਜੰਗ ਹੈ। ਅਸੀਂ ਸਾਰੇ ਮਿਸਤਰੀ ਮਜ਼ਦੂਰਾਂ ਨੇ ਅੱਗੇ ਹੋ ਕੇ ਮੱਥਾ ਟੇਕਿਆ। ਬਾਬਾ ਜੀ ਦੇਖ ਕੇ ਮੁਸਕਰਾ ਪਏ ਤੇ ਕਿਹਾ, ਕਿਉਂ ਸਾਨੂੰ ਇੱਕ ਦਿਨ ਵੀ ਨਾ ਉਡੀਕਿਆ, ਆਪ ਹੀ ਨੀਂਹ ਰੱਖ ਬੈਠਾ। ਅੱਗੋਂ ਉੱਤਰ ਦਿੱਤਾ, ਬਾਬਾ ਜੀ, ਮੈਂ ਮਨ ਵਿੱਚ ਵਿਚਾਰ ਕੀਤੀ ਕਿ ਸਾਡੀ ਗਰੀਬਾਂ ਦੀ ਕੁਲੀ ਵਾਸਤੇ ਬਾਬਾ ਜੀ ਕਿੱਥੇ ਆਉਣ ਲੱਗੇ ਹਨ, ਇਸ ਕਰਕੇ ਮੈਂ ਆਪ ਹੀ ਦੋ ਇੱਟਾਂ ਰੱਖ ਲਿੱਤੀਆਂ। ਹੁਣ ਬਾਬਾ ਜੀ ਨੇ ਕਿਹਾ, ਗੁਰਮੁਖ ਸਿਆਂ, ਇਹ ਦੱਸ ਕਿ ਅੱਜ ਤੱਕ ਅਸੀਂ ਕਿਸੇ ਅਮੀਰ ਦੀ ਬਿਲਡਿੰਗ ਦੀ ਨੀਂਹ ਰੱਖੀ ਹੈ? ਇਹ ਤਾਂ ਕੱਲ੍ਹ ਸਟੇਸ਼ਨ ਦੀ ਨੀਂਹ ਵੀ ਤਾਂ ਰੱਖੀ ਹੈ ਕਿ ਨਾਨਕਸਰ ਸਟੇਸ਼ਨ ਕਰਕੇ, ਹੋਰ ਤੇਰੇ ਨਾਲ ਤਾਂ ਪਿਆਰ ਕਰਕੇ ਆਏ ਹਾਂ, ਹੋਰ ਅਸੀਂ ਨੀਹਾਂ ਰੱਖਦੇ ਫਿਰਦੇ ਹਾਂ। ਅੱਗੋਂ ਮੈਂ ਹੱਥ ਜੋੜ ਮਾਫ਼ੀ ਮੰਗੀ, ਜੀ ਮੇਰੀ ਗਲਤੀ ਹੋ ਗਈ, ਮੈਨੂੰ ਮਾਫ਼ੀ ਦੇ ਦਿਓ। ਹੁਣ ਬਾਬਾ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਹੁਣ ਜਦੋਂ ਚੱਠ ਕਰੇਗਾ ਉਦੋਂ ਆ ਜਾਵਾਂਗੇ।
ਇਹ ਬਚਨ ਕਰਕੇ ਬਾਬਾ ਜੀ ਵਾਪਸ ਨਾਨਕਸਰ ਆਪਣੇ ਆਸਣ ਪਰ ਚਲੇ ਗਏ। ਇਹ ਬਚਨ ਦੀ ਪਾਲਣਾ ਕਰਦੇ ਹੋਏ ਅੱਜ ਬਿਨਾਂ ਮੇਰੀ ਹਾਜ਼ਰੀ ਤੋਂ ਬਾਬਾ ਜੀ ਨੇ ਆਪ ਹੀ ਪ੍ਰੇਰਨਾ ਕਰਕੇ, ਰਾਹ ਦੱਸ ਕੇ ਆਪੇ ਹੀ ਇਹ ਪ੍ਰੋਗਰਾਮ ਬਣਾਇਆ ਅਤੇ ਸਾਡੇ ਘਰ ਵਿੱਚ ਚਰਨ ਪਾਏ ਤੇ ਚੱਠ ਕੀਤੀ ਅਤੇ ਗੁਰਚਰਨ ਸਿੰਘ ਨਾਮ ਰੱਖਿਆ। ਇਹ ਬਾਬਾ ਜੀ ਦੀ ਬਖਸ਼ਿਸ਼ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਭਾਵ ਕਿ ਵਾਹਿਗੁਰੂ ਆਪ ਹੀ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ ਅਤੇ ਆਪ ਹੀ ਨਾਮ ਜਪਾਉਂਦਾ ਹੈ ਤੇ ਜੋ ਔਕੜ ਆਉਂਦੀ ਹੈ ਉਹ ਦੂਰ ਕਰਦਾ ਹੈ। ਆਪੇ ਦੈਤ ਲਾਏ ਦਿੱਤੇ ਸੰਤ ਜਨਾਂ ਕੋ ਆਪੇ ਰਾਖਾ ਸੋਈ। ਭਾਵ ਆਪ ਹੀ ਦੈਂਤਾਂ ਨੂੰ ਭਗਤਾਂ ਦੇ ਮਗਰ ਲਾ ਦਿੱਤਾ ਹੈ ਤੇ ਆਪ ਹੀ ਅੱਗੋਂ ਰਾਖਾ ਬਣ ਖੜੋਂਦਾ ਹੈ। ਸੋ ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਹੁਣ ਬਾਬਾ ਜੀ ਦੇ ਨਾਲ ਜਦੋਂ ਵੀ ਲਿਖਾਰੀ ਦਾ ਮੇਲ ਹੋਣਾ ਤਾਂ ਬਾਬਾ ਜੀ ਨੇ ਕਹਿਣਾ, ਗੁਰਮੁਖ ਸਿਆਂ, ਹੁਣ ਇੱਥੇ ਕਦੋਂ ਆਵੇਂਗਾ? ਫਿਰ ਕਿਤੇ ਕਿਤੇ ਇਹ ਸਾਖੀ ਸੁਣਾਉਣੀ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਪਾਕ ਪਟਨ ਸ਼ੇਖ ਬ੍ਰਹਮ ਪਾਸ ਗਏ ਤਾਂ ਸ਼ੇਖ ਸੁਬਾਹ ਹੀ ਕੰਧ ਦੀ ਸਵਾਰੀ ਕਰਕੇ ਸਾਹਿਬ ਦੇ ਪਾਸ ਪਹੁੰਚਿਆ। ਕੰਧ ਨੂੰ ਖੜ੍ਹੀ ਕਰਕੇ ਹਜ਼ੂਰ ਦੇ ਚਰਨਾਂ ਵਿੱਚ ਮੱਥਾ ਟੇਕਿਆ। ਹਜ਼ੂਰ ਨੇ ਰਮਜ਼ ਦਿੱਤੀ ਤੇ ਕਿਹਾ, ਸ਼ੇਖ ਜੀ, ਸਵੇਰੇ ਹੀ ਆ ਗਏ ਹੋ? ਅੱਗੋਂ ਸ਼ੇਖ ਨੇ ਰਮਜ਼ ਨੂੰ ਸਮਝ ਕੇ ਰਮਜ਼ ਵਿੱਚ ਹੀ ਉੱਤਰ ਦਿੱਤਾ ਤੇ ਕਿਹਾ, ਜੀ ਸਵੇਰੇ ਕਾਹਨੂੰ ਆਇਆ ਹਾਂ, ਸਾਰੀ ਗੁਜ਼ਾਰ ਕੇ ਆਇਆ ਹਾਂ। ਭਾਵ ਬਿਰਧ ਅਵਸਥਾ ਹੋ ਗਈ, ਹੁਣ ਤਾਂ ਕੰਧੀ ਦਾ ਬਰੂਟੜਾ ਹਾਂ। ਇਹ ਸਾਖੀ ਸਾਰੀ ਸੁਣਾ ਕੇ ਬਾਬਾ ਜੀ ਨੇ ਕਿਹਾ, ਹੁਣ ਤਾਂ ਧੌਲੀ ਦਾੜ੍ਹੀ ਆ ਗਈ ਹੈ, ਹੁਣ ਤਾਂ ਆਪਣੇ ਘਰ ਆ ਜਾ। ਕਿਤਨਾ ਚਿਰ ਹੋਰ ਅਜੇ ਬਾਹਰ ਫਿਰਨਾ ਹੈ? ਸ਼ਾਮਾਂ ਪੈਣ ਤੇ ਤਾਂ ਪੰਛੀ ਵੀ ਆਪਣੇ ਆਲ੍ਹਣੇ ਵਿੱਚ ਆ ਜਾਂਦੇ ਹਨ। ਇਸ ਤਰ੍ਹਾਂ ਕਈ ਵਾਰ ਬਚਨ ਕੀਤੇ। ਇੱਕ ਦਿਨ ਦਾਸ ਨੇ ਉੱਤਰ ਵਜੋਂ ਬੇਨਤੀ ਕੀਤੀ, ਪਾਤਸ਼ਾਹ, ਮੈਂ ਬਾਲ ਬੱਚੇਦਾਰ ਹਾਂ, ਇੱਥੇ ਜੰਗਲ ਵਿੱਚ ਰਹਿਣਾ ਬਹੁਤ ਔਖਾ ਮਾਲੂਮ ਹੁੰਦਾ ਹੈ। ਮੈਨੂੰ ਜ਼ਿਆਦਾ ਬਾਹਰ ਅੰਦਰ ਕੀਰਤਨ ਪਾਠ ਦਾ ਪ੍ਰੋਗਰਾਮ ਕਰਨ ਜਾਣਾ ਪੈਂਦਾ ਹੈ। ਬੱਚੇ ਇਕੱਲੇ ਤੇ ਹਰ ਇੱਕ ਚੀਜ਼ ਲੈਣ ਜਗਰਾਵਾਂ ਤੋਂ ਜਾਣਾ ਪੈਂਦਾ ਹੈ। ਫਿਰ ਵਿਆਹ ਸ਼ਾਦੀਆਂ ਆਦਿਕ ਦਾ ਸਾਰਾ ਪ੍ਰੋਗਰਾਮ ਸ਼ਹਿਰ ਵਿੱਚ ਹੀ ਚੱਲ ਸਕਦਾ ਹੈ। ਇਹ ਸਾਰੀ ਵਾਰਤਾ ਨੂੰ ਸੁਣ ਕੇ ਬਾਬਾ ਜੀ ਨੇ ਇੱਕੋ ਹੀ ਉੱਤਰ ਦਿੱਤਾ, ਇਹੋ ਜਿਹਾ ਗੁਰਮੁਖ ਸਿਆਂ, ਤੇਰੇ ਕੰਮ ਦਾ ਸਾਨੂੰ ਤੇਰੇ ਨਾਲੋਂ ਵੀ 10 ਗੁਣਾ ਜ਼ਿਆਦਾ ਫਿਕਰ ਹੈ। ਤੂੰ ਬਚਨ ਮੰਨ ਕੇ ਇੱਥੇ ਆ ਜਾ। ਅਸੀਂ ਆਪੇ ਹੀ ਸਾਰੇ ਹੀ ਕਾਰਜ ਕਰਾਂਗੇ। ਇਸ ਬਚਨ ਨੂੰ ਵਰ ਸਮਝ ਕੇ ਮੈਂ ਸੱਤ ਬਚਨ ਕੀਤਾ ਤੇ ਕੁਝ ਸਮੇਂ ਬਾਅਦ ਨਾਨਕਸਰ ਰਹਿਣ ਦਾ ਪ੍ਰੋਗਰਾਮ ਬਣਾ ਲਿੱਤਾ। ਹੁਣ ਬਾਬਾ ਜੀ ਨੇ ਕਿਹਾ, ਗੁਰਮੁਖ ਸਿਆਂ, ਰੋਟੀ ਪਾਣੀ ਇੱਥੋਂ ਠਾਠ ਵਿੱਚੋਂ ਹੀ ਖਾ ਲਿਆ ਕਰੋ, ਤੁਹਾਨੂੰ ਪਕਾਉਣ ਦੀ ਕੋਈ ਲੋੜ ਨਹੀਂ। ਦਾਸ ਨੇ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜੋ ਅਸੀਂ ਘਰ ਲੰਗਰ ਤਿਆਰ ਕਰਨਾ ਹੈ, ਇਹ ਵੀ ਤੁਹਾਡਾ ਬਖਸ਼ਿਆ ਹੈ ਤੇ ਗੁਰਦੁਆਰੇ ਵਿੱਚੋਂ ਖਾਣਾ ਸ਼ੋਭਦਾ ਨਹੀਂ। ਹਰ ਇੱਕ ਆਦਮੀ ਨੂੰ ਗੱਲ ਕਰਨ ਦਾ ਮੌਕਾ ਮਿਲ ਜਾਂਦਾ ਹੈ। ਹੁਣ ਬਾਬਾ ਜੀ ਨੇ ਕਿਹਾ, ਚੰਗਾ, ਜਿਵੇਂ ਤੇਰੀ ਮਰਜ਼ੀ ਹੈ ਉਵੇਂ ਹੀ ਠੀਕ ਹੈ। ਅੱਗੋਂ ਬਾਬਾ ਜੀ ਨੇ ਕਿਹਾ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ।
ਭਾਵ ਨਿਰੰਕਾਰ ਪੱਥਰਾਂ ਵਿੱਚ ਕੀੜਿਆਂ ਨੂੰ ਦੇ ਰਿਹਾ ਹੈ, ਤੂੰ ਤਾਂ ਧਰੂ ਦੀ ਤਰ੍ਹਾਂ ਨਿਰੰਕਾਰ ਦੇ ਦਰਵਾਜ਼ੇ ਮੂਹਰੇ ਬੈਠਾ ਹੈਂ, ਇੱਥੇ ਕਿਉਂ ਨਹੀਂ ਦੇਵੇਗਾ? ਅੱਗੋਂ ਦਾਸ ਨੇ ਸੱਤ ਬਚਨ ਕਿਹਾ। ਹੁਣ ਨਾਨਕਸਰ ਪੱਕੀ ਰਿਹਾਇਸ਼ ਕਰ ਲਿੱਤੀ ਤੇ ਦੋ ਵੇਲੇ ਕੀਰਤਨ ਦੀ ਡਿਊਟੀ ਕਰਨੀ ਅਤੇ ਬਾਬਾ ਜੀ ਦੇ ਨਾਲ ਬਾਹਰ ਅੰਦਰ ਵੀ ਜਾਣਾ ਤੇ ਬਾਕੀ ਸਮਾਂ ਘਰ ਵਿੱਚ ਰਹਿਣਾ। ਜਦੋਂ ਬਾਹਰ ਪ੍ਰੋਗਰਾਮ ਤੇ ਜਾਣਾ ਹੋਵੇ ਉਦੋਂ ਛੁੱਟੀ ਲੈ ਜਾਣੀ ਤੇ ਬਾਬਾ ਜੀ ਨੇ ਵੀ ਕਈ ਵਾਰ ਸੈਰ ਕਰਦੇ ਕਰਦੇ ਸਾਡੇ ਘਰ ਵਿੱਚ ਆ ਜਾਣਾ ਤੇ ਪੁੱਛਣਾ, ਕੋਈ ਤਕਲੀਫ ਤਾਂ ਨਹੀਂ, ਕਿਸੇ ਤਰ੍ਹਾਂ ਦਾ ਡਰ ਤਾਂ ਨਹੀਂ ਲੱਗਦਾ, ਕੋਈ ਵਿਹੰਗਮ ਜਾਂ ਹੋਰ ਕੋਈ ਬੰਦਾ ਵੱਧ ਘੱਟ ਤਾਂ ਨਹੀਂ ਬੋਲਦਾ। ਕਿਤੇ ਕਿਤੇ ਆਰਾਮ ਕੁਰਸੀ ਪਰ ਬੈਠ ਜਾਣਾ ਤੇ ਸਾਰਾ ਸਮਾਚਾਰ ਪੁੱਛਣਾ ਤੇ ਸੁਮੱਤ ਵੀ ਦੇਣੀ। ਕਈ ਵਾਰ ਰਾਮ ਸਿੰਘ ਢੱਟਾਂ ਵਾਲੇ ਦੇ ਟਿਊਬਵੈੱਲ ਪਰ ਇਸ਼ਨਾਨ ਕਰਨ ਆਉਣਾ, ਤਦ ਵੀ ਸਾਡੇ ਘਰ ਚਰਨ ਪਾ ਜਾਣੇ। ਇੱਕ ਵਾਰ ਮੈਂ ਬਾਹਰ ਪ੍ਰੋਗਰਾਮ ਤੇ ਗਿਆ ਸੀ। ਬਾਬਾ ਜੀ ਬਾਹਰ ਕਿਤੇ ਦੌਰੇ ਪਰ ਜਾ ਰਹੇ ਸੀ। ਕਾਰ ਸਾਡੇ ਘਰ ਕੋਲੋਂ ਲੰਘ ਗਈ। ਹਜ਼ੂਰ ਨੇ ਅਰਜਨ ਸਿੰਘ ਡਰਾਈਵਰ ਨੂੰ ਕਿਹਾ, ਕਾਰ ਰੋਕ। ਕਾਰ ਰੋਕਦਾ ਹੋਇਆ ਫਾਟਕ ਤੋਂ ਪਾਰ ਹੋ ਗਿਆ। ਹਜ਼ੂਰ ਨੇ ਕਿਹਾ, ਬੈਕ ਕਰਕੇ ਪਿੱਛੇ ਲੈ ਚੱਲ। ਅੱਗੋਂ ਸੱਤ ਬਚਨ ਕਰ ਕਾਰ ਘਰ ਦੇ ਸਾਹਮਣੇ ਆ ਖੜ੍ਹੀ ਕੀਤੀ। ਹਾਰਨ ਵਜਾਇਆ ਤਾਂ ਪਰਿਵਾਰ ਸਾਰਾ ਬਾਹਰ ਆਇਆ ਤੇ ਮੱਥਾ ਟੇਕਿਆ। ਹਜ਼ੂਰ ਨੇ ਪੁੱਛਿਆ, ਬੀਬਿਆ, ਇੱਥੇ ਕੋਈ ਤਕਲੀਫ ਤਾਂ ਨਹੀਂ? ਅੱਗੋਂ ਬੇਨਤੀ ਕੀਤੀ, ਜੀ ਤੁਹਾਡੀ ਕਿਰਪਾ ਹੈ। ਫਿਰ ਕਿਹਾ, ਅਸੀਂ ਸ਼ਿਮਲੇ ਚੱਲੇ ਹਾਂ, ਮਹੀਨਾ ਕੁ ਬਾਅਦ ਆਵਾਂਗੇ। ਹੋਰ ਕਿਸੇ ਪਾਸੋਂ ਡਰਨਾ ਨਹੀਂ, ਨਿਤਨੇਮ ਨਹੀਂ ਛੱਡਣਾ। ਨਿਰਭਉ ਜਪੇ ਸਗਲ ਭਉ ਮਿਟੈ। ਭਾਵ ਨਿਰਭਉ ਨੂੰ ਜਪਣ ਨਾਲ ਸਾਰੇ ਭਉ ਮਿਟ ਜਾਂਦੇ ਹਨ। ਹੋਰ ਕੋਈ ਵੱਧ ਘੱਟ ਬੋਲੇ ਤਾਂ ਸਾਨੂੰ ਦੱਸਣਾ। ਬੇਫਿਕਰ ਹੋ ਕੇ ਰਹਿਣਾ, ਨਿਤਨੇਮ ਡਟ ਕੇ ਕਰਨਾ। ਅੱਗੋਂ ਪਰਿਵਾਰ ਨੇ ਸੱਤ ਬਚਨ ਕੀਤਾ। ਬਾਬਾ ਜੀ ਨੇ ਕਾਰ ਤੋਰਨ ਦਾ ਹੁਕਮ ਦਿੱਤਾ ਅਤੇ ਬਾਬਾ ਜੀ ਸ਼ਿਮਲੇ ਚਲੇ ਗਏ। ਇਸ ਹੁਕਮ ਅਨੁਸਾਰ ਰਿਹਾਇਸ਼ ਨਾਨਕਸਰ ਵਿੱਚ ਪੱਕੀ ਰੱਖੀ ਤੇ ਬੱਚਿਆਂ ਨੂੰ ਪੜ੍ਹਨ ਗੁਰੂਸਰ ਸਕੂਲ ਵਿੱਚ ਪਾਇਆ। ਹੁਣ ਰੋਜ਼ ਨਾਨਕਸਰ ਦੇ ਵਿੱਚੋਂ ਦੀ ਬੱਚੇ ਲੰਘ ਕੇ ਸਕੂਲ ਜਾਂਦੇ ਹਨ। ਇੱਕ ਦਿਨ ਬਾਬਾ ਜੀ ਠਾਠ ਵਿੱਚ ਸੈਰ ਕਰ ਰਹੇ ਸੀ। ਬੱਚਿਆਂ ਨੇ ਦੂਰੋਂ ਹੀ ਮੱਥਾ ਟੇਕਿਆ। ਬਾਬਾ ਜੀ ਨੇ ਭਗਤ ਨੂੰ ਆਪਣੇ ਪਾਸ ਬੁਲਾ ਲਿੱਤਾ ਤੇ ਤੋਤਲੀਆਂ ਤੋਤਲੀਆਂ ਗੱਲਾਂ ਸੁਣਦੇ ਰਹੇ ਤੇ ਭਗਤ ਪੜ੍ਹਨ ਨਾ ਗਿਆ। ਕੁਦਰਤੀ ਨੇਤ ਨਾਲ ਮੈਨੂੰ ਕੋਈ ਕੰਮ ਨਹੀਂ ਸੀ ਤੇ ਮੈਂ ਠਾਠ ਵਿੱਚ ਆਇਆ ਤਾਂ ਭਗਤ ਨੂੰ ਦੇਖ ਕੇ ਇਸ ਦੇ ਪਾਸ ਆ ਗਿਆ ਤੇ ਬਿਨਾਂ ਪੁੱਛੇ ਦੱਸੇ ਦੋ ਚਪੇੜਾਂ ਮਾਰੀਆਂ ਤੇ ਕਿਹਾ, ਤੂੰ ਘਰੋਂ ਪੜ੍ਹਨ ਵਾਸਤੇ ਆਇਆ ਹੈ ਤੇ ਇੱਥੇ ਖੇਡਦਾ ਫਿਰਦਾ ਹੈ। ਭਗਤ ਤਾਂ ਰੋਣ ਲੱਗ ਗਿਆ ਤੇ ਬਾਬਾ ਜੀ ਨਾਰਾਜ਼ਗੀ ਨਾਲ ਕਹਿਣ ਲੱਗੇ, ਹੁਣ ਤੇਰੇ ਮਾਰਨ ਨਾਲ ਪੜ੍ਹ ਜਾਏਗਾ? ਬੱਚੇ ਨੂੰ ਮਾਰੀਦਾ ਨਹੀਂ, ਪਿਆਰ ਨਾਲ ਸਮਝਾਈਦਾ ਹੈ। ਮੈਂ ਅੱਗੋਂ ਕਿਹਾ, ਜੇ ਪੜ੍ਹੇਗਾ ਨਹੀਂ ਤਾਂ ਰੋਟੀ ਕਿੱਥੋਂ ਖਾਵਾਂਗੇ? ਭਾਵ ਪੜ੍ਹੇ ਤੋਂ ਬਿਨਾਂ ਕੀ ਕੰਮ ਕਰੇਗਾ? ਬਾਬਾ ਜੀ ਕਹਿਣ ਲੱਗੇ, ਅਸੀਂ ਕਿਹੜਾ ਪੜ੍ਹੇ ਹੋਏ ਹਾਂ, ਸਾਨੂੰ ਵੀ ਤਾਂ ਬਾਬੇ ਰੋਟੀ ਦੇਈ ਜਾਂਦੇ ਹਨ। ਮੈਂ ਅੱਗੋਂ ਕਿਹਾ, ਜੀ ਤੁਸੀਂ ਜਿਹੜੀ ਪੜ੍ਹਾਈ ਕੀਤੀ ਹੈ ਉਸ ਦੀ ਬਦੌਲਤ ਤਾਂ ਸਾਰੇ ਸੰਸਾਰ ਨੂੰ ਰੋਟੀ ਦੇ ਸਕਦੇ ਹੋ, ਅਸੀਂ ਤਾਂ ਦੁਨਿਆਵੀ ਬੰਦੇ ਹਾਂ।
ਬਾਬਾ ਜੀ ਕਹਿਣ ਲੱਗੇ, ਰੋਟੀ ਨਿਰੰਕਾਰ ਨੇ ਦੇਣੀ ਹੈ, ਰੋਟੀ ਦਾ ਫਿਕਰ ਨਾ ਕਰ। ਸਾਡਾ ਵੀ ਜੀਅ ਨਹੀਂ ਸੀ ਕਰਦਾ ਪੜ੍ਹਨ ਜਾਣ ਨੂੰ। ਮਾਤਾ ਪਿਤਾ ਬੜਾ ਘੂਰਦੇ ਸਨ ਤੇ ਅਸੀਂ ਮਨ ਵਿੱਚ ਕਹਿੰਦੇ ਸਾਂ, ਭਾਵੇਂ ਵੱਢ ਸਿੱਟੋ, ਸਾਡਾ ਪੜ੍ਹਨ ਨੂੰ ਜੀਅ ਨਹੀਂ ਕਰਦਾ। ਬਾਕੀ ਰੋਟੀ ਨਿਰੰਕਾਰ ਨੇ ਦੇਣੀ ਹੈ, ਪੜ੍ਹਾਈਆਂ ਦਾ ਤਾਂ ਇੱਕ ਬਹਾਨਾ ਹੀ ਹੈ। ਮਾਰਨ ਘੂਰਨ ਨਾਲ ਬੱਚਾ ਪੜ੍ਹਨ ਨਹੀਂ ਜਾਂਦਾ, ਪਿਆਰ ਨਾਲ ਜਾਵੇਗਾ। ਇਉਂ ਕਹਿ ਕੇ ਕਹਿਣ ਲੱਗੇ, ਚਿਬੜਾ, ਜਾ ਪੜ੍ਹਨ ਚਲਾ ਜਾ। ਇਉਂ ਕਹਿ ਕੇ ਤੋਰ ਦਿੱਤਾ। ਕੁਝ ਦਿਨ ਬੀਤੇ, ਬਾਬਾ ਜੀ ਸੇਵਾ ਕਰਾਉਂਦੇ ਸੀ ਅਤੇ ਸਾਰੇ ਠਾਠ ਵਿੱਚ ਚੱਕਰ ਲਗਾ ਕੇ ਸਭ ਦੀ ਨਿਗਰਾਨੀ ਵੀ ਕਰਿਆ ਕਰਦੇ ਸੀ ਤੇ ਜੋ ਸੇਵਾ ਨਾ ਕਰਦਾ ਹੋਵੇ ਜਾਂ ਢਿੱਲਾ ਮੱਠਾ ਹੋਵੇ ਜਾਂ ਅਣਗਹਿਲੀ ਕਰ ਰਿਹਾ ਹੋਵੇ, ਉਹਨਾਂ ਨੂੰ ਤਾੜਨਾ ਕਰ ਕਰਕੇ ਸੇਵਾ ਵਿੱਚ ਤਤਪਰ ਕਰਨਾ। ਹੁਣ ਭਗਤ ਨੇ ਜਾ ਮੱਥਾ ਟੇਕਿਆ। ਹਜ਼ੂਰ ਨੇ ਕਿਹਾ, ਚਿਬੜਾ, ਕਿੱਥੋਂ ਆਇਆ ਹੈ? ਅੱਗੋਂ ਬੇਨਤੀ ਕੀਤੀ, ਜੀ ਘਰੋਂ। ਇਉਂ ਬਚਨ ਕਰਦੇ ਕਰਦੇ ਅੰਦਰ ਲੈ ਗਏ ਤੇ ਤੋਤਲੀਆਂ ਤੋਤਲੀਆਂ ਗੱਲਾਂ ਸੁਣਦੇ ਰਹੇ ਤੇ ਕਹਿਣ ਲੱਗੇ, ਚਿਬੜਾ, ਤੂੰ ਭਗਤ ਸਿੰਘ ਜੱਜ ਬਣਨਾ ਹੈ ਕਿ ਫੋਟੋ ਵਾਲਾ? ਅੱਗੋਂ ਬੇਨਤੀ ਕੀਤੀ, ਜੀ ਮੈਂ ਭਗਤ ਸਿੰਘ ਫੋਟੋ ਵਾਲਾ ਬਣਨਾ ਹੈ। ਫਿਰ ਕਹਿਣ ਲੱਗੇ, ਚੰਗਾ ਚੰਗਾ, ਫੋਟੋ ਖਿੱਚਿਆ ਕਰ। ਇਉਂ ਕਹਿ ਸਿਰ ਤੇ ਪਿਆਰ ਕਰਦੇ ਕਰਦੇ ਕਿਹਾ, ਬਾਪੂ ਨੂੰ ਕਹੋ ਕੈਮਰਾ ਲੈ ਦੇਵੇ ਤੇ ਫੋਟੋ ਖਿੱਚਿਆ ਕਰ। ਅੱਗੋਂ ਸੱਤ ਬਚਨ ਕੀਤਾ। ਘਰ ਆ ਕੇ ਮੈਨੂੰ ਕਹਿਣ ਲੱਗਿਆ, ਬਾਪੂ ਜੀ, ਮੈਨੂੰ ਇੱਕ ਕੈਮਰਾ ਲੈ ਦਿਓ, ਮੈਨੂੰ ਅੱਜ ਬਾਬਾ ਜੀ ਨੇ ਕਿਹਾ ਹੈ। ਇਹ ਕਹਿ ਕੇ ਸਾਰੀ ਵਾਰਤਾ ਸੁਣਾਈ ਜੋ ਬਾਬਾ ਜੀ ਨਾਲ ਹੋਈ ਸੀ। ਮੈਂ ਅੱਗੋਂ ਕਿਹਾ, ਤੂੰ ਨਿਆਣਾ ਹੈ, ਤੇਰੇ ਕੋਲੋਂ ਕੋਈ ਕੈਮਰਾ ਹੀ ਖੋਹ ਕੇ ਲੈ ਜਾਏਗਾ ਜਾਂ ਕਿਤੇ ਗੁੰਮ ਹੋ ਜਾਏਗਾ। ਤੂੰ ਤਕੜਾ ਹੋ ਲੈ, ਫਿਰ ਲੈ ਦੇਵਾਂਗੇ। ਪਰ ਬਾਬਾ ਜੀ ਦੇ ਹੁਕਮ ਨੇ ਮਨ ਤੇ ਐਸਾ ਅਸਰ ਕੀਤਾ ਕਿ ਮੱਛੀ ਦੀ ਤਰ੍ਹਾਂ ਅੰਦਰ ਸ਼ੌਂਕ ਪੈਦਾ ਹੋ ਗਿਆ। ਸ਼ਹਿਰੋਂ ਜਾ ਕੇ ਦੁਕਾਨਦਾਰ ਤੋਂ 30-40 ਰੁਪਏ ਵਾਲਾ ਕੈਮਰਾ ਰੁਪਿਆ ਦਿਹਾੜੀ ਕਿਰਾਏ ਤੇ ਲੈ ਆਇਆ ਤੇ ਫੋਟੋ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਰੀਲ ਖਿੱਚੀ ਜਾਣੀ, ਉਹ ਦੁਕਾਨਦਾਰ ਪਾਸੋਂ ਪੈਸੇ ਦੇ ਕੇ ਧੁਆ ਲੈਣੀ। ਇਸ ਤਰ੍ਹਾਂ ਕਰਦਿਆਂ ਕਰਦਿਆਂ 2 ਸਾਲ ਲੰਘੇ। ਫਿਰ ਇੱਕ ਦਿਨ ਬਾਬਾ ਜੀ ਨੇ ਕਿਹਾ, ਜਿਹੜੇ ਫੋਟੋ ਖਿੱਚੇ ਹਨ ਉਹ ਦਿਖਾ। ਸੱਤ ਬਚਨ ਕਰਕੇ ਜੋ ਭੈੜੇ ਚੰਗੇ ਸਨ ਤੇ ਦੁਕਾਨ ਤੋਂ ਬਣਵਾਏ ਸਨ, ਉਹ ਬਾਬਾ ਜੀ ਪਾਸ ਲੈ ਗਿਆ। ਬਾਬਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਥਾਪੜਾ ਦੇ ਕੇ ਕਹਿਣ ਲੱਗੇ, ਤਕੜਾ ਹੋ ਕੇ ਬਣਾਇਆ ਕਰ, ਪਰ ਬਹੁਤੇ ਬਿਲਡਿੰਗਾਂ ਦੇ ਫੋਟੋ ਨਹੀਂ ਚਾਹੀਦੇ। ਸਾਨੂੰ ਗੁਰੂ ਨਾਨਕ ਦੇਵ ਜੀ ਦੇ ਫੋਟੋ ਚਾਹੀਦੇ ਹਨ। ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਫੋਟੋਆਂ ਦਾ ਪ੍ਰਚਾਰ ਕਰਨਾ ਹੈ। ਜੋ ਬਾਬਾ ਜੀ ਨੇ ਬਣਵਾਏ ਹਨ, ਉਹੀ ਖਿੱਚਿਆ ਕਰ। ਅੱਗੋਂ ਸੱਤ ਬਚਨ ਕੀਤਾ ਤੇ ਗੁਰੂ ਨਾਨਕ ਸਾਹਿਬ ਦੇ ਫੋਟੋ ਖਿੱਚਣੇ ਸ਼ੁਰੂ ਕੀਤੇ। ਇੱਕ ਦਿਨ ਬਾਬਾ ਜੀ ਨੇ ਗੁਰੂ ਨਾਨਕ ਦੇਵ ਜੀ ਦਾ ਫੋਟੋ ਭਗਤ ਨੂੰ ਦਿੱਤਾ ਤੇ ਕਿਹਾ, ਇਹੋ ਜਿਹਾ ਫੋਟੋ ਬਣਾਇਆ ਕਰ। ਅੱਗੋਂ ਸੱਤ ਬਚਨ ਕਰਕੇ ਘਰ ਲੈ ਆਂਦਾ। ਉਸ ਤੋਂ ਕੈਮਰੇ ਨਾਲ ਫੋਟੋ ਖਿੱਚ ਕੇ ਬਣਾਉਂਦਾ ਰਿਹਾ।
ਸ਼੍ਰੀ ਬਾਬਾ ਈਸ਼ਰ ਸਿੰਘ ਜੀ 7 ਅਕਤੂਬਰ 1963 ਦਿਨ ਸੋਮਵਾਰ ਸ਼ਾਮ ਨੂੰ 7:13 ਪਰ ਭਾਣਾ ਵਰਤਾ ਗਏ, ਪਰ ਫੋਟੋਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਸੇ ਤਰ੍ਹਾਂ ਬਣਦੀਆਂ ਰਹੀਆਂ ਔਰ ਕਈ ਥਾਵਾਂ ਤੇ ਬਣੀਆਂ, ਜਿਵੇਂ ਕਿ ਚੌਧਰੀ ਚਤਰ ਸਿੰਘ ਜੀਵਨ ਸਿੰਘ ਪੁਸਤਕਾਂ ਵਾਲੇ, ਬਾਜ਼ਾਰ ਮਾਈ ਸੇਵਾ, ਅੰਮ੍ਰਿਤਸਰ ਨੇ ਪ੍ਰਿੰਟ ਕਰਵਾਈ। ਦੂਜਾ, ਸਰਦਾਰ ਜਵਾਹਰ ਸਿੰਘ ਕਿਰਪਾਲ ਸਿੰਘ ਪੁਸਤਕਾਂ ਵਾਲੇ, ਅੰਮ੍ਰਿਤਸਰ ਨੇ ਪ੍ਰਿੰਟ ਕਰਵਾਇਆ। ਤੀਜਾ, ਸਰਦਾਰ ਭਗਤ ਸਿੰਘ ਜੱਜ ਰਿਟਾਇਰਡ ਸ਼ਿਮਲਾ ਨੇ ਪ੍ਰਿੰਟ ਕਰਵਾਇਆ। ਚੌਥਾ, ਪੰਜਾਬੀ ਪ੍ਰੈਸ 12, ਟੂਟੀ ਸਦਰ ਬਾਜ਼ਾਰ, ਦਿੱਲੀ 7/8 ਸਾਈਜ਼ ਵਿੱਚ ਤਿੰਨ ਰੰਗ ਵਿੱਚ ਪ੍ਰਿੰਟ ਕੀਤਾ। ਪੰਜਵਾਂ, ਸਰਦਾਰ ਭਗਵਾਨ ਸਿੰਘ ਸਿੰਗਾਪੁਰ ਵਾਲੇ ਨੇ 1973 ਸੰਨ ਦੇ ਵਿੱਚ ਕੈਲੰਡਰ ਪ੍ਰਿੰਟ ਕਰਵਾਇਆ। ਸੱਤਵਾਂ, ਅਮਰਜੀਤ ਸਿੰਘ ਕਿਤਾਬ ਘਰ ਸਰਾਂ ਗੁਰੂ ਰਾਮਦਾਸ ਅੰਮ੍ਰਿਤਸਰ ਨੇ ਪ੍ਰਿੰਟ ਕਰਵਾਇਆ। ਸੰਨ 1963 ਵਿੱਚ ਬਾਬਾ ਜੀ ਦੀ ਪ੍ਰੇਰਨਾ ਹੋਈ ਕਿ ਅਸੀਂ ਗੁਰੂ ਨਾਨਕ ਦੇਵ ਜੀ ਦਾ ਫੋਟੋ ਸਾਰੇ ਸੰਸਾਰ ਵਿੱਚ ਪ੍ਰਵਿਰਤ ਕਰਨਾ ਚਾਹੁੰਦੇ ਹਾਂ। ਹੱਥ ਨਾਲ ਬਣਾਉਣ ਵਿੱਚ ਅਤੇ ਕੈਮਰੇ ਨਾਲ ਪੂਰੀ ਪ੍ਰਵਿਰਤੀ ਨਹੀਂ ਹੁੰਦੀ ਤੇ ਹੋਰ ਸਿਨੇਮੇ ਦੇ ਤੇ ਘਰੇਲੂ ਫੋਟੋ ਵੱਧ ਰਹੇ ਹਨ ਔਰ ਮਨ ਚੰਚਲ ਹੋਣ ਕਾਰਨ ਕਲਯੁਗ ਪ੍ਰਭਾਵ ਪਾ ਰਿਹਾ ਹੈ। ਇਸ ਕਾਰਨ ਤੂੰ ਗੁਰੂ ਨਾਨਕ ਦਾ ਫੋਟੋ ਸੁਨਹਿਰੀ ਪ੍ਰਿੰਟ ਕਰਵਾ। ਇਸ ਹੁਕਮ ਅਨੁਸਾਰ ਅਸੀਂ ਤਿਆਰੀ ਕੀਤੀ, ਜਿਸ ਨੂੰ ਅਗਸਤ 1974 ਸ੍ਰੀ ਬਾਬਾ ਨੰਦ ਸਿੰਘ ਜੀ ਦੀ ਬਰਸੀ ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫੋਟੋ ਪ੍ਰਿੰਟ ਕਰਵਾਇਆ ਗਿਆ। ਔਰ ਇਸ ਫੋਟੋ ਨੂੰ ਰਜਿਸਟਰ ਇਸ ਵਾਸਤੇ ਨਹੀਂ ਕਰਵਾਇਆ ਕਿ ਬਾਬਾ ਜੀ ਦਾ ਹੁਕਮ ਹੈ ਕਿ ਇਸ ਫੋਟੋ ਦੀ ਪ੍ਰਵਿਰਤੀ ਸਾਰੇ ਸੰਸਾਰ ਵਿੱਚ ਕਰਨੀ ਹੈ। ਜੋ ਵੀ ਸੇਵਾ ਕਰ ਸਕਦਾ ਹੈ, ਚਾਹੇ ਮੁੱਲ ਵੇਚੇ ਚਾਹੇ ਮੁਫਤ ਵੰਡੇ, ਗੁਰੂ ਨਾਨਕ ਸਭ ਦਾ ਸਾਂਝਾ ਹੈ। ਔਰ ਬਾਬਾ ਜੀ ਇਹ ਵੀ ਬਚਨ ਕਰਦੇ ਸੀ ਕਿ ਇੱਥੇ ਅਤੇ ਦਰਗਾਹ ਵਿੱਚ ਇਹੋ ਹੀ ਨਕਸ਼ਾ ਹੈ ਜੋ ਸੱਚਖੰਡ ਤੁਹਾਨੂੰ ਮਾਤ ਲੋਕ ਵਿੱਚ ਦਿਖਾਲ ਦਿੱਤਾ ਗਿਆ ਹੈ। ਸੋ ਇਸ ਹੁਕਮ ਅਨੁਸਾਰ 15/20 ਇੰਚ ਸਾਈਜ਼ ਵਿੱਚ ਸੁਨਹਿਰੀ ਫੋਟੋ ਤਿਆਰ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਪ੍ਰਿੰਟ ਕਰਵਾਏ ਹਨ, ਉਹ ਪੀਲੇ ਰੰਗ ਜਾਂ ਕਾਲੇ ਚਿੱਟੇ ਪ੍ਰਿੰਟ ਛਪਵਾਏ ਗਏ ਹਨ, ਪਰ ਸੁਨਹਿਰੀ ਪ੍ਰਿੰਟ ਸਭ ਤੋਂ ਪਹਿਲੇ ਅਸੀਂ ਕਰਵਾਇਆ। ਇਹ ਫੋਟੋ ਸ੍ਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਸੰਨ 1928 ਵਿੱਚ ਦੱਸ ਕੇ ਸਮਝਾ ਕੇ ਆਪਣੀ ਸੋਟੀ ਨਾਲ ਜ਼ਮੀਨ ਪਰ ਲਕੀਰਾਂ ਮਾਰ-ਮਾਰ ਕੇ ਬਣਵਾਇਆ, ਪਰ ਫਿਰ ਵੀ ਸਹੀ ਨਾ ਬਣਿਆ ਸਮਝ ਕੇ ਝਲਕਾਰੇ ਮਾਤਰ ਦਰਸ਼ਨ ਕਰਵਾ ਕੇ ਤਿਆਰ ਕਰਵਾਇਆ। ਔਰ ਜੋ ਵੀ ਪ੍ਰੇਮੀ ਜਗਿਆਸੂ ਦੇ ਰੂਪ ਵਿੱਚ ਆਇਆ, ਉਸ ਨੂੰ ਇਹ ਫੋਟੋ ਦੇ ਕੇ ਕਿਹਾ, ਇਸ ਫੋਟੋ ਦਾ ਧਿਆਨ ਧਰਿਆ ਕਰ ਅਤੇ ਇਸ ਫੋਟੋ ਤੋਂ ਹੋਰ ਫੋਟੋ ਬਣਵਾ ਕੇ ਸੰਗਤ ਨੂੰ ਦਿਆ ਕਰ। ਜਿਸ ਤਰ੍ਹਾਂ ਕਿ ਸਰਦਾਰ ਗਿਆਨ ਸਿੰਘ ਬੀਨਾ ਮਿਊਜ਼ਿਕ, ਨਵੀਂ ਸੜਕ, ਦਿੱਲੀ 6 ਨੂੰ ਬਾਬਾ ਜੀ ਨੇ ਫੋਟੋ ਦਿੱਤਾ ਤੇ ਕਿਹਾ, ਇਸ ਫੋਟੋ ਦੀ ਪ੍ਰਵਿਰਤੀ ਕਰਨੀ ਹੈ ਜਿਸ ਤਰ੍ਹਾਂ ਵੀ ਹੋ ਸਕੇ। ਅੱਗੋਂ ਸੱਤ ਬਚਨ ਕਰਕੇ ਉਹਨਾਂ ਨੇ ਇਸ ਤਰੀਕੇ ਨਾਲ ਪ੍ਰਵਿਰਤੀ ਕੀਤੀ ਤੇ ਕਰ ਰਹੇ ਹਨ।
ਸੈਂਕੜੇ ਹੀ ਫੋਟੋ ਬਣਾ ਕੇ ਵਾਜਿਆਂ ਵਿੱਚ ਲਗਾ ਕੇ ਦਿੰਦੇ ਹਨ ਅਤੇ ਹੋਰ ਵੀ ਕੋਈ ਪਰਮਾਰਥ ਪਰ ਚੱਲਣ ਵਾਲਾ ਉਹਨਾਂ ਪਾਸ ਆ ਜਾਵੇ ਤਾਂ ਉਹ ਫੋਟੋ ਆਪਣੇ ਪਾਸੋਂ ਦੇ ਦਿੰਦੇ ਹਨ। ਐਸੇ ਤਰ੍ਹਾਂ ਹੋਰ ਵੀ ਕਈ ਸੱਜਣਾਂ ਨੂੰ ਬਾਬਾ ਜੀ ਨੇ ਫੋਟੋ ਦਿੱਤੇ। ਸ਼੍ਰੀ ਬਾਬਾ ਈਸ਼ਰ ਸਿੰਘ ਜੀ ਵੀ ਦਿੰਦੇ ਚਲੇ ਆਏ ਹਨ। ਸੰਨ 1928 ਤੋਂ ਲੈ ਕੇ ਸੰਨ 1975 ਤੱਕ ਇਹ ਫੋਟੋ ਜਿੰਨੇ ਵੀ ਕਿਸੇ ਪਾਸੋਂ ਤਿਆਰ ਹੋ ਸਕਿਆ ਹੈ, ਉਸ ਨੇ ਬਾਬਾ ਜੀ ਦੀ ਦੇਣ ਸਮਝ ਕੇ ਪ੍ਰਵਿਰਤੀ ਕੀਤੀ ਹੈ। ਇਸ ਫੋਟੋ ਦੀ ਸੰਗਤਾਂ ਵਿੱਚ ਮੰਗ ਤੇ ਉਤਸ਼ਾਹ ਨੂੰ ਤੱਕ ਕੇ ਭਗਤ ਸਿੰਘ ਦੇ ਅੰਦਰ ਲਾਲਚ ਨੇ ਇਤਨਾ ਉਛਾਲਾ ਮਾਰਿਆ ਕਿ 1975 ਵਿੱਚ ਰਜਿਸਟਰਡ ਕਰਵਾ ਲਿੱਤਾ। ਇਸ ਦੇ ਦੋ ਕਾਰਨ ਹਨ। ਇੱਕ ਤਾਂ ਇਹ ਕਿ ਨਾਨਕਸਰ ਵਿੱਚ ਆਪਸ ਵਿੱਚ ਮਤਭੇਦ ਹੋਣ ਦੇ ਕਾਰਨ ਮੌਕਾ ਮਿਲ ਗਿਆ ਕਿ ਕਿਸੇ ਨੇ ਮੈਨੂੰ ਹੁਣ ਕਹਿਣਾ ਤਾਂ ਹੈ ਹੀ ਨਹੀਂ, ਤੇ ਦੂਜਾ ਕਾਰਨ ਇਹ ਸੀ ਕਿ ਜਿਸ ਪਾਰਟੀ ਨੇ ਭਗਤ ਸਿੰਘ ਦੀ ਮਦਦ ਕੀਤੀ ਹੈ, ਉਸ ਨੇ ਇਹ ਲਾਲਚ ਦਿੱਤਾ ਕਿ ਤੂੰ ਰਜਿਸਟਰ ਕਰਵਾ ਕੇ ਸਾਨੂੰ ਹੱਕ ਵੇਚ ਦੇਈਂ ਤਾਂ ਕਿ ਅਸੀਂ ਨਾਨਕਸਰ ਠਾਠ ਵਿੱਚ ਆਪਣੀ ਮਰਜ਼ੀ ਨਾਲ ਫੋਟੋ ਵੇਚਣ ਦੇਵਾਂਗੇ ਅਤੇ ਖਿੱਚਣ ਦੇਵਾਂਗੇ। ਸੋ ਇਸ ਲਾਲਚ ਵਿੱਚ ਲੱਗ ਕੇ ਭਗਤ ਸਿੰਘ ਨੇ 1975 ਵਿੱਚ ਰਜਿਸਟਰ ਕਰਵਾ ਲਿੱਤਾ ਤੇ ਹਿੰਦ ਸਮਾਚਾਰ ਵਿੱਚ ਇਸ਼ਤਿਹਾਰ ਦੇ ਦਿੱਤਾ ਕਿ ਇਸ ਫੋਟੋ ਨੂੰ ਕੋਈ ਨਹੀਂ ਬਣਾ ਸਕਦਾ। ਇਹ ਖ਼ਬਰ ਮਿਲਣ ਸਾਰ ਮੈਂ ਭਗਤ ਸਿੰਘ ਪਾਸ ਹੱਟੀ ਪਰ ਗਿਆ। ਉਸ ਨੂੰ ਕਿਹਾ, ਆਪਾਂ ਲੜਦੇ ਚੰਗੇ ਨਹੀਂ ਲੱਗਦੇ, ਕਿਉਂਕਿ ਤੂੰ ਵੀ ਬਾਬਾ ਜੀ ਦਾ ਸਤਸੰਗੀ ਹੈਂ ਔਰ ਮੈਂ ਵੀ ਪਿਓ ਤੋਂ ਲੈ ਕੇ ਸੇਵਾ ਕਰਦਾ ਆ ਰਿਹਾ ਹਾਂ। ਦੁਨੀਆ ਤਮਾਸ਼ਾ ਦੇਖੇਗੀ ਔਰ ਇਹ ਫੋਟੋ ਬਾਬਾ ਜੀ ਦੀ ਸਾਰੇ ਸੰਸਾਰ ਨੂੰ ਦੇਣ ਹੈ। ਇਸ ਫੋਟੋ ਵਾਸਤੇ ਕਿਸੇ ਇੱਕ ਦਾ ਹੱਕ ਨਹੀਂ ਔਰ ਸਾਨੂੰ ਬਾਬਾ ਈਸ਼ਰ ਸਿੰਘ ਜੀ ਨੇ ਫੋਟੋ ਦਿੱਤਾ ਹੈ ਪ੍ਰਿੰਟ ਕਰਵਾਓ ਪਰਵਿਰਤੀ ਕਰਨ ਖਾਤਰ, ਔਰ ਇਹ ਫੋਟੋ ਅਸੀਂ ਪਹਿਲੇ ਪ੍ਰਿੰਟ ਕਰਵਾਇਆ ਹੈ। ਤੂੰ ਸਾਡੇ ਫੋਟੋ ਦੀ ਨਕਲ ਕਰਕੇ ਰਜਿਸਟਰ ਕਰਵਾਇਆ ਹੈ। ਜੇ ਤੂੰ ਸਿਆਣਾ ਪੇਂਟਰ ਆਪਣੇ ਦਿਮਾਗ ਅਨੁਸਾਰ ਰਜਿਸਟਰ ਕਰਾਉਂਦਾ ਤਾਂ ਤੂੰ ਕੁਝ ਸੀਨਰੀ ਵਿੱਚ ਫਰਕ ਪਾ ਲੈਂਦਾ। ਤੂੰ ਮੇਰੀ ਪ੍ਰਿੰਟ ਕਰਵਾਈ ਕਾਪੀ ਦੀ ਕਿਉਂ ਨਕਲ ਕਰਕੇ ਰਜਿਸਟਰ ਕਰਵਾਈ ਹੈ? ਪਰ ਫੇਰ ਵੀ ਮੈਂ ਲੜਾਈ ਨਹੀਂ ਕਰਨੀ ਚਾਹੁੰਦਾ। ਆਪਾਂ ਇੱਕ ਘਰ ਦੇ ਸਤਸੰਗੀ ਹਾਂ। ਜਿਵੇਂ ਤੂੰ ਕਹਿੰਦਾ ਹੈ ਉਸ ਤਰੀਕੇ ਨਾਲ ਆਪਾਂ ਨਜਿੱਠ ਲੈਂਦੇ ਹਾਂ। ਅੱਗੋਂ ਭਗਤ ਸਿੰਘ ਨੇ ਉੱਤਰ ਦਿੱਤਾ, ਮੈਂ ਤਾਂ ਤੇਰੇ ਨਾਲ ਚੂੜਿਆਂ ਵਾਲੀ ਕਰਨੀ ਹੈ। ਜਿਵੇਂ ਹਰੀਚੰਦ ਰਾਜੇ ਦਾ ਰਾਜ ਨਸ਼ਟ ਕੀਤਾ ਸੀ, ਤੇਰਾ ਸਭ ਕੁਝ ਨਸ਼ਟ ਕਰਨਾ ਹੈ। ਉਸ ਵਕਤ ਮੈਂ ਇਹ ਲਫ਼ਜ਼ ਸੁਣੇ ਤਾਂ ਮੈਂ ਜਲਦੀ ਦੁਕਾਨ ਤੋਂ ਉੱਠ ਕੇ ਆ ਗਿਆ ਤਾਂ ਕਿ ਕੋਈ ਹੋਰ ਚੰਦ ਨਾ ਚੜ੍ਹ ਜਾਵੇ। ਸੋ ਕੁਝ ਦਿਨ ਬਾਅਦ ਭਗਤ ਸਿੰਘ ਨੇ 420 ਦਾ ਕੇਸ ਕਰਕੇ ਪੁਲਿਸ ਲਿਆਂਦੀ ਤੇ ਛਾਪਾ ਮਾਰਿਆ, ਜੋ ਕਿ 1200-1300 ਫੋਟੋ ਹੱਥਾਂ ਨੂੰ ਥੁੱਕਾਂ ਲਾ ਲਾ ਕੇ ਗਿਣਤੀ ਕਰਕੇ ਜਗਰਾਵੀ ਥਾਣੇ ਵਿੱਚ ਲੈ ਗਿਆ। ਇਹ ਕੇਸ 13 ਸਾਲ ਚੱਲਿਆ ਹੈ। 8 ਸਾਲ ਤੱਕ ਤਾਂ ਭਗਤ ਸਿੰਘ ਜਿਉਂਦਾ ਰਿਹਾ ਹੈ ਤੇ 5 ਸਾਲ ਉਸਦੇ ਮੁੰਡਿਆਂ ਨਾਲ ਚੱਲਦਾ ਰਿਹਾ। ਅਖੀਰੀ ਜਿੱਤ ਸਾਡੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।